ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵਾਂ ਪਿੰਡ ਬਿਲਕੁਲ ਨਜ਼ਦੀਕ ਸ਼ਬਾਜਪੁਰ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ ਰਹਿ ਜਾਂਦਾ, ਠੀਕ ਆ ਜੀ। ਤੇ ਤਰਨਤਾਰਨ ਸਾਹਿਬ ਤੋਂ ਜਿਹੜੀ ਸੜਕ ਦਿਆਲਪੁਰ ਭਿੱਖੀਵਿੰਡ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ, ਠੀਕ ਆ ਜੀ। ਮਾਨੋਚਾਹਲ ਡਾਲੇ ਕੇ ਪਹਿਲਾਂ ਜਿਹੜੇ ਪਿੰਡ ਆ ਜਾਂਦੇ ਆ, ਠੀਕ ਆ ਜੀ, ਬਾਅਦ ਚ ਵਾਂ ਪਿੰਡ ਆਉਂਦਾ ਤੇ ਅਗਲਾ ਅੱਡਾ ਜਿਹੜਾ ਸ਼ਬਾਜਪੁਰ ਦਾ। ਅੱਜ ਦੋ ਵਹਿੜਾਂ ਵੀਰ ਸ਼ੇਰਾ ਲੈ ਕੇ ਹਾਜ਼ਰ ਹੋਇਆ, ਠੀਕ ਆ ਜੀ। ਇੱਕ ਗੱਬਣ ਵਹਿੜ ਤੁਹਾਨੂੰ ਦਿਖਾਵਾਂਗੇ, ਬਹੁਤ ਬਾਕਮਾਲ ਵਹਿੜ ਆ, ਬਹੁਤ ਖੂਬਸੂਰਤ, ਫੁੱਲ ਵਜਨ ਲੋਡ ਦੇ ਵਿੱਚ। ਸੋ ਗਰਲੈਂਡੋ ਦਾ ਕੋਈ ਵੀਰ ਕ੍ਰਾਸ ਮੰਨ ਲਿਆ, ਠੀਕ ਆ ਜੀ। ਬਹੁਤ ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਕਾਫੀ ਵੀਰ ਪਸੰਦ ਕਰਨ ਵਾਲੇ ਆ, ਠੀਕ ਆ ਜੀ। ਵਹਿੜ ਤੁਹਾਨੂੰ ਦਿਖਾਵਾਂਗੇ ਆਪਾਂ ਪੂਰੀ ਤਸੱਲੀ ਦੇ ਨਾਲ। ਤੇ ਇੱਧਰ ਇੱਕ ਵੱਛੀ ਜਿਹੜੀ ਆ, ਇਹ ਬਿਲਕੁਲ ਸੱਜਰ ਤਾਜੀ ਸੂਈ ਆ ਅੱਜ ਭਲਕ ਦੇ ਵਿੱਚ, ਠੀਕ ਆ ਜੀ, ਅੱਜ ਹੀ ਸੂਈ ਆ।
ਅੱਜ ਹੀ ਸੂਈ ਰਾਜੂ।
ਬਾਕੀ ਬੌਲੇ ਜੀ ਚੱਲਣ ਡਈ ਆ ਕਰਮਾਂ ਲਈ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ, ਉਹਦੀ ਪ੍ਰੋਪਰ ਡਿਟੇਲ ਜਿਹੜੀ ਆ ਉਹ ਆਪਾਂ ਲੈ ਲਾਂਗੇ, ਠੀਕ ਆ। ਸੋ ਤਰੀਕ ਅੱਜ ਤੇਰਾਂ ਮਾਰਚ ਤੇ ਸਮਾਂ ਕੋਈ ਬਿਲਕੁਲ ਦੁਪਹਿਰ ਦੇ ਕਹੋ ਚਾਹੇ ਸ਼ਾਮ ਦੇ ਕਹੋ, ਕੋਈ ਤਿੰਨ, ਸਾਢੇ ਤਿੰਨ, ਚਾਰ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛਦੇ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਸਾਰੇ ਭੈਣ ਭਰਾਵਾਂ ਚੈਨਲ ਵੇਖਣਾ ਸਭ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਹਾਂ, ਸਭ ਵਧੀਆ ਵੀਰ ਜੀ, ਚੜ੍ਹਦੀ ਕਲਾ।
ਅੱਛਾ ਸ਼ੇਰੇ ਵੀਰ, ਅੱਜ ਆਪਣੇ ਕੋਲ ਨਗ ਦੋ ਆ, ਇੱਕ ਬਹੁਤ ਖੂਬਸੂਰਤ ਇੱਕ ਵਹਿੜ ਲੈ ਕੇ ਹਾਜ਼ਰ ਹੋਏ ਜੇ।
ਹਾਂਜੀ,
ਵੱਛੀ ਗਰਲੈਂਡੋ ਦੇ ਵਿੱਚ ਹੀ ਆ ਜਾਂਦੀ ਆ ਤੇ ਚੰਗੀ ਪਲੀ ਪਲੀਤੀ ਆ।
ਬਹੁਤ ਵੱਡਾ ਹੈਵੀ weight ਹੈ ਜੀ, ਵੱਡੀਆਂ ਮਈਆਂ ਨਾਲੋਂ ਕਿਤੇ ਤਾਂ ਦੀ ਵੱਛੀ ਹੈ, ਬਹੁਤ ਚੰਗੀ ਵਜਨ weight ਵਾਲੀ,
ਹਾਂ, ਬਹੁਤ ਖੂਬਸੂਰਤ ਬਾਕਮਾਲ ਵਹਿੜ ਆ। ਠੀਕ ਆ ਜੀ। ਸੋ ਵਜਨ weight ਹੀ ਬਹੁਤ ਲੋਹੜਿਆਂ ਦਾ ਲੱਗਾ, ਠੀਕ ਆ ਜੀ। ਬਹੁਤ ਫੁੱਲ ਵਜਨ weight ਦੇ ਵਿੱਚ ਆ ਤੇ ਕੱਦ ਵੀ ਵੱਡਾ। ਕੋਈ ਆਪਣਾ ਸੱਜਣ ਵੀਰ, ਠੀਕ ਆ ਜੀ, ਇਸ ਵਹਿੜ ਦਾ ਸੌਦਾ ਕਰੂਗਾ, ਇੱਕ ਗੱਲ ਤੁਸੀਂ ਆਈਡੀਆ ਲਾ ਲਿਓ, ਠੀਕ ਆ ਜੀ, ਵੱਡੀ ਹਾਈਟ ਕਹੀ ਕਹੀ ਹੈ ਤੇ ਵੱਡੀ ਨਿਕਲੂਗੀ।
ਪੂਰੀ ਜ਼ਬਰ ਨੇ ਜੀ।
ਆਹ ਦੇਖੋ
ਬਾਕੀ ਠੰਡੀ ਸੀਲ ਹੈ ਵੇਖੋ, ਉਹ ਨਹੀਂ ਵੀ ਕੋਈ ਸ਼ੂਕ ਕਰਨੀ ਕੀ ਕੋਈ ਭਜਾਕਲ ਨਹੀਂ ਐ, ਠੰਡੀ ਸੀਲ ਵੱਛੀ।
ਸ਼ੇਰੇ ਵੀਰ, ਸਮਾਂ ਕਿੰਨਾ ਕੁ ਲੈ ਜੂਗੀ?
ਸਮਾਂ ਰਾਜਵੀਰ ਇਹ ਤੇ ਵੱਛੀ ਨੇ ਕੋਈ ਪੁੜਾ ਨਹੀਂ ਲੱਪਿਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਐਸਾ ਨਾਲ ਵੱਛੀ ਦੱਸ ਨਹੀਂ ਕੱਢ ਜੂ ਜੀ।
ਠੀਕ ਆ ਜੀ।
ਆ ਵੇਖੋ ਨਾ, ਇਹ ਤੇ ਕੋਈ ਗੱਲਬਾਤ ਹੀ ਨਹੀਂ, ਚਿੱਤ ਚੇਤਾ ਹੀ ਨਹੀਂ ਵੈੜ ਨੂੰ।
ਹਾਂ ਲਓ ਵੀ ਦਸ ਕੁ ਦਿਨ ਘੱਟੋ ਘੱਟ ਲੈਂਦੀ ਆ। ਸੂਆ ਕਿੰਨਵਾਂ ਹੋਊਗੀ ਵੀਰੇ?
ਸੂਆ ਰਾਜਵੀਰ ਉਹਨਾਂ ਦਾ ਦੂਜਾ ਹੀ ਆਖਿਆ ਜੇ ਵੀਰਾਂ ਨੇ।
ਹਾਂ
ਹਾਂਜੀ, ਬਾਕੀ ਆ ਵੀ ਫੇਸ ਕੁਆਲਿਟੀ ਵੇਖੋ ਕਿੱਡੀ ਸ਼ਾਨਦਾਰ।
ਹਾਂ, ਪਲੀ ਪਲੀਤੀ ਪੂਰੀ ਆ, ਜੇ ਹੋਵੇ ਨਾ ਹੋਵੇ ਤਾਂ ਇਹ ਓਰੀਜਨਲ ਦੂਜਾ ਹੀ ਹੋਵੇ, ਹਨਾ।
ਹਾਂਜੀ,
ਹਾਂ, ਚੰਗੀ ਆ ਵੈੜ। ਬਾਕੀ ਪੂਰੀ ਪਲੀ ਪਲੀਤੀ ਆ ਦੋਸਤੋ, ਜਿਵੇਂ ਇੱਕ ਬਿਲਕੁਲ ਮਾਲੀਆਂ ਦੀ, ਜਿਵੇਂ ਆਪਾਂ ਚੰਗੇ ਜੰਮੇ ਪਲੇ ਪਸ਼ੂਆਂ ਦੀ ਧੌਣ ਵੇਖਦੇ ਆ, ਫੁੱਲ ਵਜਨ weight ਦੇ ਵਿੱਚ ਆ। ਜਾਂ ਆਪਾਂ ਗਰਲੈਂਡੋ ਦੀ ਗੱਲ ਕਰਦੇ ਆ ਤੇ ਨਾਰਮਲੀ ਸਾਰੇ ਭਰਾਵਾਂ ਨੂੰ ਜੱਜਮੈਂਟ ਹੋ ਜਾਂਦੀ ਆ ਵੀ ਪਲੀ ਪਲੀਤੀ ਪੂਰੀ ਆ। ਐਚ ਐਫ ਹੋਰ ਚੀਜ਼ ਹੁੰਦੀ ਆ, ਠੀਕ ਆ ਜੀ। ਗਰਲੈਂਡੋ ਦੀ ਧੌਣ, ਬਾਡੀ weight, ਪਿੱਠ ਪੁੱਠਾ, ਇੱਕ ਬਿਲਕੁਲ ਜਿਵੇਂ ਆਪਾਂ ਵੇਖਦੇ ਆ ਵੀ ਮੱਝਾਂ ਦਾ ਪਿੱਠ ਪੁੱਠਾ ਲੱਗਾ ਹੁੰਦਾ, ਉਸ ਅਕੋਰਡਿੰਗ ਤੁਸੀਂ ਜੱਜ ਕਰਿਓ, ਠੀਕ ਆ ਜੀ। ਸੋ ਸੋਹਣਾ ਕੱਦ ਕਾਠ, ਦਸ ਕੁ ਦਿਨ ਹਜੇ ਦੇ ਬਾਕੀ ਆ ਸੂਣ ਦੇ।
ਮਾੜੇ ਬੰਦੇ ਦੇ ਫੜਨੀ ਵੱਸਦਾ ਰੋਗ ਵੀ ਨਹੀਂਗਾ,
ਉਹ ਬਿਲਕੁਲ ਜੀ ਬਿਲਕੁਲ, ਜ਼ੋਰ ਦੇ ਵਿੱਚ ਵੈੜ ਕਾਬੂ ਥੋੜੀ ਆਉਂਦੀ ਇਸ ਤਰ੍ਹਾਂ ਜੀ।
ਪੂਰੀ ਜ਼ਬਰਨ ਵੱਛੀ ਹੈਗੀ।
ਹਾਂ ਲਓ ਜੀ, ਠੀਕ ਆ ਜੀ। ਸੋ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਥੱਲਿਓ ਬਣ ਕੇ ਤਿਆਰ ਹੋ ਜਾਊਗੀ, ਠੀਕ ਆ ਜੀ। ਚੱਡਾ ਲੇਵਾ ਤੁਸੀਂ ਵੇਖੋ, ਓਨੀ ਗਾਂਹ ਤੇ ਓਨੀ ਪਛਾਣ, ਠੀਕ ਆ ਜੀ। ਸੋ ਬਿਲਕੁਲ ਸੂਹ ਨਾਲ ਜਿਹੜਾ ਲੇਵਾ ਟੱਚ ਕਰੂ ਕਰਮ ਵਾਲੀ। ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸੇ ਵੀ ਦਿਖਾਵਾਂਗੇ। ਆਹ ਕਰੋ ਚੈੱਕ, ਠੀਕ ਆ ਜੀ। ਸੋ ਮੁੱਠੀ ਮੁੱਠੀ ਥਣ, ਬਹੁਤ ਸੋਹਣਾ ਸਪੇਸ ਵੰਡ ਦੇ ਉੱਤੇ।
ਚਲ ਕੋਈ ਨੀ, ਨਾਲੇ ਪਤਾ ਲੱਗ ਜੂਗਾ ਇਹਨਾਂ ਕੋ ਹੱਥ ਲਗਾਉਣ ਕਰਕੇ ਇਹਨੇ ਫੁਲਕਾਰੀ ਪਾਈ ਆ।
ਹਾਂ ਇਹ ਨਾ ਕੋਈ ਸੱਜਣ ਵੀਰ ਆ ਕੇ ਵੀ ਫੁਲਕਾਰੀ ਪਾਈ ਹੈ ਵੀ ਕਦੇ ਥੱਲੇ ਪਿੰਡੇ ਪੁੰਡੇ ਦੀ ਨਾ ਹੋਵੇ ਲੱਸੀ ਲਸੇਰੀ।
ਮੈਂ ਨਾ ਵੀ
ਫੁੱਲ ਵਜਨ ਵੇਟ ਦੇ ਵਿੱਚ ਕਹੀ ਗਈ ਤਾਂ ਪੂਰੀ ਜੰਮੀ ਪਲੀ ਮਿਲੂਗੀ ਤੁਹਾਨੂੰ।
ਪਿੰਡਾਂ ਦੇ ਸਰੀਰ ਤੇ ਰਾਜਵੀਰ ਇਹੋ ਜਿਹਾ ਜਿਗਰ ਰਾਤੀ ਫੇਰੀ ਜਾਈਏ ਤੇ ਇੰਨੀ ਸ਼ਾਈਨਿੰਗ ਆ ਤੇ ਇੰਨਾ ਮਿਲ ਕੇ ਪਿੰਡਾਂ ਮੁਲਾਇਮ ਆ ਵੇਖੋ।
ਹਾਂ ਬਿਲਕੁਲ ਜੀ ਬਿਲਕੁਲ। ਹਾਂ
ਹਾਂ, ਬਾਕੀ ਠੰਡੀ ਸੀਲ ਉਹਦੀ
ਸਭ ਤੋਂ ਵੱਡੀ ਗੱਲ ਵੀਰ ਸ਼ੇਰੇ ਹੈ ਬਹੁਤ ਅਸੀਲ ਸਲਾਗਾ, ਠੰਡੀ ਧੀਰੀ ਬਹੁਤ ਆ।
ਸੀਲ ਸਲਾਗ ਗਿਆ ਜੀ ਬਹੁਤ ਜ਼ਿਆਦੀ।
ਇਧਰੋਂ ਲੱਗ ਗਿਆ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਵਿਖਾਉਣੇ ਬੈਕ ਸਾਈਡ ਤੋਂ। ਸੋਹਣੀ ਸਪੇਸ ਵੰਡ ਆ, ਬਿਲਕੁਲ ਪਿੰਕ ਥਣ ਆ, ਠੀਕ ਆ ਜੀ, ਤੇ ਬਿਲਕੁਲ ਮੁੱਠੀ ਮੁੱਠੀ ਥਣ ਕਰਮ ਵਾਲੀ ਦਾ।
ਰਾਜਵੀਰ ਆਹ ਚੀਜ਼ ਵੇਖੋ ਜਿਹੜੀ ਵੇਂਦੇ ਆ ਬਰੀਡਰ, ਆ ਵੇਖੋ ਡੇਢ ਡੇਢ ਫੁੱਟ ਤੇ ਡੇਢ ਡੇਢ ਫੁੱਟ ਤੇ ਖੁੱਡੇ ਲੱਗੇ ਹਿਸਾਬ ਨਾਲ ਵੱਛੀ ਦੇ।
ਹਾਂ ਵੇਖੋ ਬਿਲਕੁਲ ਖੜਵੇਂ ਪੁੱਠੇ ਦੀ ਆ। ਹਾਂ ਸੋ ਖੁੱਡਿਆਂ ਦੀ ਚੜਾਈ ਵੇਖੋ ਤੇ ਬੈਕ ਸਾਈਡ ਤੋਂ ਆ ਪਿੱਠ ਪੁੱਠਾ ਕਰੋ ਜਾ ਕੇ, ਠੀਕ ਆ ਜੀ। ਸੋ ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਗੀ, ਸੋਹਣੇ ਵਜਨ ਲੋਡ ਦੇ ਵਿੱਚ ਆ, ਠੀਕ ਆ। ਆਇਆ ਨੂੰ ਸ਼ੇਰੇ ਵੀਰ ਮਾੜਾ ਛੇਕ ਕੇ ਦਿਖਾਈਏ। ਆ ਵੇਖੋ, ਆ ਕਰੋ ਚੈੱਕ ਜੀ।
ਅਜੇ ਤੇ ਕੱਚੀ ਆ ਰਾਜਵੀਰ, ਹਾਂ ਜਦੋਂ ਦਹਾਂ ਦਿਨਾਂ ਨੂੰ ਆਤਾ ਤੇ ਆਈ ਦੱਸੂਗੀ ਆਪਣਾ ਵੱਛੀ ਵੀ ਮੈਂ ਹੈਗੀ।
ਹਾਂ ਆ ਨਹੀਂ ਨਹੀਂ ਤੋੜੂਗੀ ਰਿਕਾਰਡ ਕਈਆਂ ਤੇ ਕਰਮਾਂ ਵਾਲੀ ਕੇ, ਠੀਕ ਆ ਜੀ। ਸੋ ਵੱਛੀ ਚੰਗੀ ਆ, ਠੀਕ ਆ ਜੀ। ਦੂਜਾ ਸੂਆ ਸੈਕੰਡ ਟਾਈਮਰ ਆ। ਸੋ ਅੱਠ ਦਸ ਦਿਨ ਇਹਦੇ ਬਾਕੀ ਆ। ਤੇ ਸ਼ੇਰੇ ਕੀ ਡਿਮਾਂਡ ਕੀ ਮੁੱਲ ਰਹੂਗਾ ਇਹਦਾ?
ਰਾਵੀਰ ਆਪਾਂ ਉਦੋਂ ਵੀ ਗੱਲ ਵੀ ਇਹੋ ਜੀ ਵਹਿੜ ਤੋਂ ਭਾਵੇਂ ਡੇਢ ਲੱਖ ਨੂੰ ਮੁੱਲ ਕਰ ਲਓ ਤਾਂ ਵੀ ਥੋੜਾ, ਪਰ ਆਪਾਂ ਇੱਕ ਲੱਖ ਦੇ ਪੰਜ ਹਜ਼ਾਰ ਦੀ ਵੱਛੀ ਦੇਵਾਂਗੇ।
ਆ ਇੱਕ ਪੰਜ ਦੀ ਕਸਰਾਂ ਕੁਸਰਾਂ ਕੱਢ ਦਈਏ ਹੁਣ ਮੌਕੇ ਤੇ।
ਹਾਂਜੀ, ਦੋ ਹਜ਼ਾਰ ਰੁਪਇਆ ਮਾਨ ਕਰ ਦਾਂਗੇ ਭੈਣ ਭਰਾ ਦਾ, ਇੱਕ ਲੱਖ ਤਿੰਨ ਹਜ਼ਾਰ ਦੀ। ਹਾਂ ਨਾ, ਇੱਕ ਤਿੰਨ ਦੀ।
ਇੱਕ ਤਿੰਨ ਦੀ।
ਬਾਕੀ ਵੱਛੀ ਵੇਖੋ ਵੀ ਜੇ ਕਿਸੇ ਗੱਲੋਂ ਘੁੱਸੀ ਆ, ਕਿਸੇ ਗੱਲੋਂ ਖੁੰਝੀ ਆ ਤੇ ਫਿਰ ਦੱਸੋ।
ਆ ਨਹੀਂ ਨਹੀਂ ਕੋਈ ਸ਼ੱਕ ਹੀ ਨਹੀਂਗਾ।
ਹਾਂ
ਲਓ ਵੀ ਸੌ ਚੋਂ ਸੌ ਪਰਸੈਂਟ ਨਹੀਂ, ਇੱਕ ਸੌ ਇੱਕ ਪਰਸੈਂਟ ਬਹੁਤ ਖੂਬਸੂਰਤ ਲਾਜਵਾਬ, ਠੀਕ ਆ।
ਬਾਕੀ ਇੱਧਰ ਵੇਖੋ ਜੇ, ਇਹ ਐਡੀ ਠੰਡੀ ਵੱਛੀ ਆ ਵੀ।
ਹਾਂ ਜੀ ਕਰਦਾ ਇਹ ਘਰੀ ਚੱਲ ਗਏ ਹਨਾ।
ਹਾਂ ਹੱਥ ਫੇਰ ਕੇ ਵੇਖੋ, ਐਡੀ ਜ਼ਿਆਦਾ ਮੁਲਾਇਮ ਆ ਵੀ।
ਹਾਂ ਮੈਂ ਤਾਂ ਬਾਅਦ ਚ ਫੇਰੂੰਗਾ। ਠੀਕ ਆ। ਲਓ ਵੀ ਜਿਵੇਂ ਇੱਕ ਭਲਵਾਨ ਨਹੀਂ ਆਪਾਂ ਕਹਿੰਦੇ ਵੀ ਬਿਲਕੁਲ ਭਲਵਾਨ ਵੇਖਦੇ ਆ, ਠੀਕ ਆ ਜੀ, ਉਹ ਹਿਸਾਬ ਦੇ ਮਸਲ ਬਣਿਆ ਕਰਮਾਂ ਵਾਲੀ ਤੇ ਫੁੱਲ ਵਜਨ ਵੇਟ ਦੇ ਵਿੱਚ ਆ, ਬੜੀ ਪਲੀ ਪਲੀਤੀ ਆ।
ਪਾਲੀ ਆ।
ਕੋਈ ਵੀ ਸੱਜਣ ਆਪਣਾ, ਠੀਕ ਆ ਜੀ, ਪੈਸੇ ਨੇ ਖਰਚ ਕਰਨੇ ਚਾਹੁੰਦਾ ਤੇ ਇੱਥੇ ਆਣ ਕੇ ਇੱਕ ਵਾਰੀ ਝਾਤ ਜ਼ਰੂਰ ਮਾਰਿਓ, ਠੀਕ ਆ। ਬਾਕੀ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤਾ, ਸੋ ਇਹ ਬਿਨ ਬਿਲਕੁਲ ਸੇਮ ਟੂ ਸੇਮ ਉਸੇ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੇ ਮਿਲੂਗੀ ਵੇਖਣ ਦੇ ਵਿੱਚ। ਹਾਈਟ ਕੱਦ ਦੱਸਿਆ, ਬਾਕੀ ਹਵਾਨੇ ਚੱਡੇ ਦੀ ਤੁਹਾਨੂੰ ਦੱਸਿਆ, ਸਫਾਈ ਸਫੂਈ ਬਹੁਤ ਆ, ਚਾਰ ਥਣ, ਪੰਜਵੀਂ ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਬਿਲਕੁਲ ਲੋਲੀ ਪੋਲੀ ਜੀ ਆ ਕਰਮ ਵਾਲੀ, ਫੁੱਲ ਵਜਨ ਲੋਡ ਦੇ ਵਿੱਚ। ਇੱਕ ਲੱਖ ਤਿੰਨ ਹਜ਼ਾਰ ਦੀ ਇਹ ਐਂਡ ਤੋਂ ਐਂਡ ਮਿਲ ਜੂਗੀ, ਠੀਕ ਆ ਜੀ। ਦੋ ਹਜ਼ਾਰ ਲੈਸ ਮੌਕੇ ਤੇ ਆ। ਬਾਕੀ ਕੋਈ ਵੀ ਸੱਜਣ ਆਉਂਦਾ, ਠੀਕ ਆ ਜੀ, ਇਸ ਕਿੱਲੇ ਤੇ ਇਸ ਫਾਰਮ ਤੇ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਵੀ ਕਿਸੇ ਭਰਾ ਦਾ ਮਾਨ ਤਾਨ ਜਿਹੜਾ ਖਿਆਲ ਰੱਖਿਆ ਜਾਊਗਾ। ਕਰ ਲਿਓ ਕੰਟੈਕਟ।
ਤੇ ਬਿਲਕੁਲ ਆਪਦੇ ਫਾਰਮ ਦੇ ਵਿੱਚ ਮੇਰਾ ਭਰਾ ਲਿਜਾ ਕੇ ਕੋਈ, ਠੀਕ ਆ ਜੀ, ਵਾਧੇ ਬੰਦੀ ਸ਼ੈ ਆ।
ਫਾਰਮ ਵਾਲੀ ਆ ਰਾਜਵੀਰ, ਜਿੰਨੇ ਖੜਨੀ ਫਾਰਮ ਵਾਸਤੇ ਵੱਛੀ ਖੜਦੀ।
ਆ ਇਧਰ ਸ਼ੇਰੇ ਆ ਆਪਣੇ ਕੋਲ ਜਿਹੜੀ ਵੀਰ ਵੈੜ ਸੂਈ ਆ ਅੱਜ ਮਾਰਨਿੰਗ ਹੀ, ਠੀਕ ਆ।
ਇਹ ਅੱਜ ਹੀ ਸੂਈ ਰਾਜਵੀਰ। ਹਾਂਜੀ
ਤੇ ਜੇਰ ਜੂਰ ਪਾਤੀ ਸੀ ਆਪਣੇ ਇੱਥੇ।
ਹਾਂ ਹਾਂ ਜੇਰ ਪਾਤੀ ਹੈ, ਜੇਰ ਦੀ ਗਾਰੰਟੀ ਆਪਣੇ ਕੋਲੇ ਅੱਜ ਵੀਡੀਓ ਕਿਸੇ ਭੈਣ ਭਰਾ ਨੇ ਲੈਣੀ ਵੀ ਉਹਦੇ ਕੋਲ ਦੇ ਦਿਆਂਗੇ। ਬਾਕੀ ਸੀਲ ਸਾਊ ਬਹੁਤ ਚੰਗੀ ਜੀ।
ਹੂੰ ਲਓ ਜੀ ਕਰੋ ਚੈੱਕ, ਠੀਕ ਆ ਜੀ।
ਇੱਧਰ ਵੇਖੋ,
ਸੋ ਸੂਆ ਇਹ ਹੈ ਦੂਜਾ ਹਨਾ।
ਇਹ ਦੂਜਾ ਇੱਧਰ ਦੇਖੋ ਜੀ, ਐਡੀ ਕਰਮ ਵਾਲੀ ਠੰਡੀ, ਭਾਵੇਂ ਬੱਚਾ ਬਣਾ ਛੱਡੋ।
ਹੂੰ
ਲੋ ਐਦਾਂ ਹੀ ਭਾਵੇਂ ਧਾਰਾ ਮਾਰ ਦਿਓ। ਵੇਖੋ ਇਹ ਹਿਸਾਬ ਨਾਲ ਥੱਲੋਂ ਮਿੱਟੀ ਪੁੱਟੀ ਜਾਂਦੀ ਆ।
ਹੂੰ
ਲਓ ਐਡੀ ਠੰਡੀ ਹੈ।
ਠੀਕ ਆ। ਮਗਰ ਬੱਚਾ ਦੇ ਸ਼ੇਰੇ ਕੀ ਆ ਗਿਆ ਵੀਰ?
ਮਗਰ ਬੱਚਾ ਆ ਗਿਆ ਜੀ,
ਲਓ ਜੀ ਮਗਰ ਬੱਚਾ, ਅੱਜ ਮਾਰਨਿੰਗ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਹੈ ਤੇ ਕਾਦੇ ਦਾ ਵੀ ਤਕਰੀਬਨ ਵੱਡਿਆਂ ਦੇ ਵਿੱਚ ਹੀ ਆਪਾਂ ਅਕਾਊਂਟ ਤੁਹਾਨੂੰ ਕਰਾਵਾਂਗੇ।
ਪੂਰੀ ਪੂਰਾ ਕੱਦ ਵੱਡਾ ਜੀ। ਬਾਕੀ ਆ ਵੇਖੋ ਗਿੱਲਾ ਨਾੜੂ ਆ, ਬਿਲਕੁਲ ਬਿਲਕੁਲ ਗਿੱਲਾ ਜੀ।
ਆਹ ਵੇਖੋ ਜੀ, ਨਾੜੂਆ ਨਾਲ ਆ ਬੱਚੇ ਦੇ, ਬੱਚਾ ਮਗਰ ਆ। ਆਹ ਸੋ ਕ੍ਰਾਸ ਵੈੜ ਆ ਵੀ ਗਰਮੀ ਦੀ ਜਿੰਦ ਜਾਣੀ ਹੈ ਕਰਮ ਵਾਲੀ, ਠੀਕ ਹੈ ਜੀ।
ਇਹ ਨਹੀਂ ਵੀ ਪਰਸੋਂ ਦੀ ਸੂਈ ਹੋ ਗਈ ਤਾਂ ਆਪਾਂ ਅੱਜ ਦੀ ਕਹਿ ਦਾਂਗੇ ਅੱਜ ਹੀ ਸੂਈ ਆ।
ਠੀਕ ਹੈ ਬਈ।
ਅਜੇ ਤੈ ਤੂੰ ਜੀ ਮਾਰੀ ਆ ਗਾਣੇ।
ਚਬਾਈ ਚਬੂਈ ਆਪਾਂ ਚਲੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੱਤੀ ਆ।
ਰਾਜਵੀਰ ਬਹੁਤ ਚੰਗੀ, ਠੰਡੀ ਸੀਲ ਬਹੁਤ ਚੰਗੀ।
ਸੋ ਹਾਂ ਮੋਟੀ ਧਾਰ ਆ, ਕੋਈ ਭੂਰ ਛੱਟੇ ਵਾਲਾ ਦੋਸਤੋ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਹੈਗਾ, ਠੀਕ ਆ। ਤੇ ਲੰਬਾਈ ਲੰਬੂਈ ਵੈੜ ਦੀ ਪੂਰੀ ਆ, ਕੱਦ ਵੱਡੀਆਂ ਦੇ ਵਿੱਚ ਹੀ ਆ, ਠੀਕ ਆ ਜੀ। ਸੋ ਚੱਡਾ ਵੀ ਬਿਲਕੁਲ ਕਰਮ ਵਾਲੀ ਦਾ ਕੰਪੈਕਟ ਹੀ ਆ, ਠੀਕ ਆ ਜੀ, ਠੁਕਵੇਂ ਚੱਡੇ ਦੀ ਆ। ਬਾਕੀ ਚਵਾਈਆਂ ਚਵੂਈਆਂ ਜਾ ਕੇ ਕਰਮ ਵਾਲੀ ਥੱਲਿਓਂ ਚੰਗੀ ਹੋਰ ਵਲੂਗੀ।
ਅਜੇ ਹੋਰ ਬਾਣਾ ਹੋਣੀ ਸਰ ਰਾਜਵੀਰ।
ਆ ਨੋਕ ਵਾਲਾ ਥਾਣਾ
ਬਾਕੀ ਫਿਕਸ ਬਹਾਨਾ ਵੇਖੋ,
ਆਹ ਵੇਖੋ, ਕਰੋ ਚੈੱਕ, ਠੀਕ ਆ ਜੀ। ਸੋ ਨੋਕ ਵਾਲਾ ਥਾਣਾ ਬਹੁਤ ਸੋਹਣਾ, ਮੁੱਠੀ ਮੁੱਠੀ ਥਾਣਾ।
ਪੂਰਾ ਫਿਕਸ ਬਹਾਨਾ,
ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਰਸ਼ਨ ਕਰਾਈਏ। ਆਹ ਦੇਖੋ
ਬਹਾਨਾ ਓਨਾ ਹੀ ਅੱਗੇ ਆ ਤੇ ਓਨਾ ਹੀ ਪਿੱਛੇ ਆ।
ਲੈ ਵੀ ਸ਼ੇਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਜਵੀਰ ਨਿੱਕਾ ਜਿਹਾ ਇਹਦਾ
ਹਾਂ
ਮੁੱਲ ਆਪਾਂ ਵੱਛੀ ਦੇ ਦਈਏ ਬਵੰਜਾ ਹਜ਼ਾਰ ਦੀ।
ਬਵੰਜਾ ਦੀ,
ਹਾਂ, ਇੱਕ ਹਜ਼ਾਰ ਰੁਪਇਆ ਮਾਨ ਕਰ ਦਾਂਗੇ, ਇਕਵੰਜਾ ਹਜ਼ਾਰ ਦੀ ਹਾਂ ਨਾ ਕਰਦਾ।
ਇਕਵੰਜਾ ਹਜ਼ਾਰ ਦੀ।
ਹਾਂਜੀ,
ਲਓ ਵੀ ਸ਼ਗਨ ਸਕੀਮ ਵਾਲਾ ਹੀ ਕੰਮ ਹੋ ਗਿਆ, ਠੀਕ ਆ ਜੀ, ਇਕਵੰਜਾ ਹਜ਼ਾਰ ਦੀ।
ਬਾਕੀ ਆ ਵੀ ਕੋਈ ਉਹ ਨਹੀਂ ਗੱਲ, ਵਜਨ ਵੇਟ ਵਾਲੀ ਪੂਰੀ ਆ ਵੇਖੋ।
ਆ ਆ ਚਲੋ ਇੱਕ ਵਾਰੀ ਚਲੋ ਸੂਸ ਸਵਾ ਦੇ ਵਿੱਚ ਆ, ਪਰ ਫਿਰ ਵੀ ਐਡਾ ਕਰਮਾਂ ਵਾਲੀ ਸੂਸ ਸਵਾ ਕੇ ਵੀ ਐਡਾ ਕੋਈ ਆਪਾਂ ਟੁੱਟੀ ਟਾਟੀ ਨਹੀਂ ਕਿਸੇ ਪਾਸਿਓਂ ਵੀ।
ਅਜੇ ਸੂਚ ਲੱਗੀ ਹੋਈ ਸੀ। ਹਾਂ ਨਹੀਂ ਨਹੀਂ ਬੜੀ
ਤੇ ਜਿੰਨੇ ਵੀ ਆ ਚਲੋ ਵਜਨ ਰਾਜੀ ਹੀ ਤੇ ਕਰਮਾਂ ਵਾਲੀ ਕੋਈ ਜਿਹੜੀ ਅਖਵਾਉਂਦੀ ਨਹੀਂ ਵੀ ਮੈਂ ਜਿਹੜੀ ਸੂਈ ਆ, ਠੀਕ ਹੈ ਜੀ।
ਜ਼ਰੂਰਤ ਵਾਲੀ ਆ।
ਸੂ ਕੇ ਕਿਨਾਂ ਪਸ਼ੂ ਤਹਿ ਤੂਜੀ ਲਾਉਂਦੇ ਆ, ਪਰ ਕੋਈ ਉਹ ਗੱਲਬਾਤ ਨਹੀਂ ਨਜ਼ਰ ਆ ਰਹੀ ਕਿ, ਠੀਕ ਹੈ ਜੀ, ਪਿੰਡੇ ਪੁੰਡੇ ਵਾਲੇ ਪਾਸਿਓਂ ਜਿੰਨੇ ਵੀ ਆ ਵਜਨ ਲੋਡ ਦੇ ਵਿੱਚ ਆ।
ਨਹੀਂ ਨਹੀਂ ਪੂਰੀ ਜ਼ਰੂਰਤ ਵਾਲੀ, ਉਹੋ ਜਿਹੀ ਨਹੀਂ ਗੀ।
ਸੋ ਦੁੱਧ ਵੀ ਮੇਰਾ ਭਰਾ ਇੱਕ ਆਈਡੀਆ ਤੁਸੀਂ ਲਾ ਲਿਆ ਜੇ, ਚੱਡਾ ਲੇਵਾ ਵੇਖ ਕੇ ਤੇ ਕੱਦ ਵੱਡਾ ਵੇਖ ਕੇ, ਠੀਕ ਆ ਜੀ, ਵੀ ਦੁੱਧ ਕਰਮ ਵਾਲੀ ਇਹ ਵੀ ਚਵਾ ਜਾਊਗੀ। ਤੇ ਇਕਵੰਜਾ ਹਜ਼ਾਰ ਦੀ ਅੱਜ ਮਿਲੂਗੀ ਤੁਹਾਨੂੰ ਐਂਡ ਤੋਂ ਐਂਡ, ਠੀਕ ਆ ਜੀ। ਡਿਮਾਂਡ ਕੁਛ ਵੀ ਆ, ਇਕਵੰਜਾ ਹਜ਼ਾਰ ਲੈਣ ਦੇਣਾ, ਠੀਕ
ਬਹੁਤੇ ਵੀਰ ਗਾਹਕ ਆ ਸੂਈ ਸਵਾਈ ਦੇ, ਇੰਨੇ ਕੁ ਭਾਅ ਦਾ ਤਾਂ ਚਲੋ ਹਰ ਇੱਕ ਭੈਣ ਭਰਾ ਗਾਹਕ ਆ ਨਾ।
ਆ। ਬਸ ਵੀਰੇ ਬਸ
ਤੇ ਦੋਗਲੇ ਪੱਖ ਹੋਣ ਚਲੋ ਗਰਮੀਆਂ ਸਾਰੀਆਂ ਨਜ਼ਾਰੇ ਦਊਗੀ ਹਨਾ।
ਬਸ ਜੀ ਬਸ, ਨਹੀਂ ਚੰਗੀ ਆ ਵੈੜ। ਲਓ ਵੀ ਭਰਾਵੋ ਪਾ ਲਿਓ ਹੱਥ, ਠੀਕ ਆ ਜੀ, ਜਾਇਜ਼ ਰੇਟ ਦੇ ਉੱਤੇ ਆਹ ਵੈੜ ਤੁਹਾਨੂੰ ਦਿਖਾਤੀ ਆ। ਜਿਹੜਾ ਮੇਰਾ ਵੀਰ ਕੋਈ ਅੱਗੇ ਸ਼ੌਂਕ ਰੱਖਦਾ, ਸੋ ਚੰਗੇ ਪੈਸੇ ਲਾਉਣੇ ਆ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਗਰਲੈਂਡੋ ਦੇ ਵਿੱਚ ਵੈੜ ਦਿਖਾਈ ਆ, ਬਹੁਤ ਖੂਬਸੂਰਤ ਚੰਗੀ ਬਿਊਟੀ ਦੇ ਵਿੱਚ ਕਹਿ ਲਓ, ਚੰਗੀ ਵਜਨ ਦੇ ਵਿੱਚ ਕਹਿ ਲਓ, ਹਵਾਨੇ ਚੱਡੇ ਵਾਲੇ ਪਾਸਿਓਂ ਕਹਿ ਲਓ, ਦੁੱਧ ਵਾਲੇ ਪਾਸਿਓਂ ਕਹਿ ਲਓ, ਸਾਰੇ ਪਾਸਿਓਂ ਫੋਰ ਬਾਈ ਫੋਰ ਹੀ ਹੋਊਗੀ, ਠੀਕ ਆ ਜੀ। ਸੋ ਚੰਗੀ ਵੱਛੀ ਆ ਤੇ ਇਹਦਾ ਮੁੱਲ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਤੇ ਇਹ ਅੱਜ ਨਗ ਨੇ ਵੀਰ ਸ਼ੇਰੇ ਉਹਨਾਂ ਦੇ ਫਾਰਮ ਤੇ ਦੋਵੇਂ।
ਇਹਨੂੰ ਜੇ ਇਹਨੂੰ ਰਾਜਵੀਰ ਜੇ ਮੰਨ ਲਓ ਫੋਰ ਬਾਈ ਫੋਰ ਦਾ ਵੀ ਦੇ ਦਈਏ ਆਪਾਂ, ਕੋਈ ਖਿਤਾਬ ਤੇ ਕੋਈ ਗਲਤ ਗੱਲ ਨਹੀਂ ਗੀ।
ਆ ਨਹੀਂ ਨਹੀਂ, ਵੇਖੋ ਤੁਸੀਂ ਐਡਾ ਪਸ਼ੂ ਵੀਰ ਪਾਲਣਾ ਕਿਹੜਾ ਸੌਖਾ ਹੈ।
ਪਾਲਣਾ ਕਿਹੜਾ ਸੌਖਾ ਵਾ,
ਆਹ ਵੇਖੋ ਕਰਮਾਂ ਵਾਲੀ ਕਿਵੇਂ ਗੁੰਦੀ ਪਈ ਹੈ ਕਿ ਨਹੀਂ।
ਜ਼ੋਰ ਲਵਾਉਂਦਾ ਐਡਾ ਪਸ਼ੂ ਪਾਲਣਾ ਕਿਤੇ ਸੌਖਾ।
ਆ ਜਿਵੇਂ ਆਪਣਾ ਭਲਵਾਨ ਗੋਪੀ ਫਰੰਦੀਪੁਰੀਆ ਹੈ।
ਹੁਣ ਘਰੋਂ ਘਰੀ ਆਪਾਂ ਮਤਲਬ ਕੇ ਪਸ਼ੂ ਪਾਲਦੇ ਹੀ ਆ, ਪਰ ਐਡਾ ਪਸ਼ੂ ਜਦੋਂ ਪਾਲ ਗਏ ਉਦੋਂ ਜ਼ੋਰ ਵੀ ਪੂਰਾ ਲੱਗਦਾ ਕਰੀ।
ਆ ਹਾਂ ਨਾ ਬਸ ਬਸ। ਲਓ ਵੀ ਇਹ ਕਿਸਾਨ ਵੀਰੋ ਅੱਜ ਦੋਵੇਂ ਨਗ ਜਿਹੜੇ ਫੋਰ ਸੇਲ ਆ, ਠੀਕ ਆ ਜੀ।
ਬਾਕੀ ਆ ਮਗਰਲਾ ਹਿੱਸਾ ਵਿਖਾਓ ਅਸੀਂ ਜਦ
ਆਹ ਫੇਸ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਈਏ ਫਰੰਟ ਤੋਂ, ਆਹ ਸਾਈਡ ਤੋਂ, ਠੀਕ ਆ ਜੀ। ਤੇ ਬਣਦੀ ਪਈ ਆ ਵੱਛੀ, ਰਿਕਾਰਡ ਤੋੜ ਦੂਗੀ ਅੱਠਾਂ ਦਸਾਂ ਦਿਨਾਂ ਦੇ ਵਿੱਚ। ਆਹ ਬੈਕ ਸਾਈਡ ਤੋਂ ਕਰੋ ਚੈੱਕ, ਠੀਕ ਆ ਜੀ। ਸੋ ਚੱਡਾ ਵੇਖੋ ਕਰਮਾਂ ਵਾਲੀ ਕਿਵੇਂ ਬਣਾਈ ਆਉਂਦੀ ਹੈ, ਠੀਕ ਆ ਜੀ। ਸੋ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪੰਡਾਂ ਹੀ ਪਾਊਗੀ, ਹਜੇ ਦਿਨ ਬਾਕੀ ਆ ਅੱਠ ਦਸ, ਅੱਠ ਦਸ, ਹਜੇ ਕਿਸੇ ਪਾਸਿਓਂ ਕੋਈ ਚੱਜ ਚੇਤਾ ਨਹੀਂ ਕਰਮਾਂ ਵਾਲੀ ਨੂੰ ਸੂਣ ਸਮਾਉਣ ਦਾ, ਲੈ ਜੂਗੀ ਦਿਨ ਖੁੱਲੇ ਡੁੱਲੇ, ਠੀਕ ਆ। ਸੋ ਪਸੰਦ ਆਊਗੀ ਭਰਾਵਾਂ ਨੂੰ ਤੇ ਕਰ ਲਓ ਪਹਿਲ ਕਦਮੀ ਆਪਣੀ, ਠੀਕ ਆ ਜੀ, ਮਾਰ ਲਓ ਸੌਦਾ, ਠੀਕ ਆ ਜੀ। ਵੱਛੀ ਚੰਗੀ ਆ, ਵਹਿੜ ਚੰਗੀ ਆ। ਤੇ ਨੰਬਰ ਇੱਕ ਸ਼ੇਰੇ ਆਪਦੇ ਘਰ ਸਾਂਝੇ ਭਰਾਵਾ।
ਨੰਬਰ ਆ ਵੀਰ ਆਪਣਾ ਉਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ। ਤੇ।
ਹਾਂ, ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।